ਫਾਜ਼ਿਲਕਾ ਦੇ ਮੰਡੀ ਲਾਧੂਕਾ ਦੇ ਨੇੜੇ ਦੋ ਕਾਰਾਂ ਦੇ ਵਿਚਕਾਰ ਹੋਈ ਭਿਆਨਕ ਟੱਕਰ। ਜਾਣਕਾਰੀ ਮੁਤਾਬਕ ਫਾਜ਼ਿਲਕਾ ਦੇ ਮੰਡੀ ਲਾਧੂਕਾ ਦੇ ਨੇੜੇ ਸਤਸੰਗ ਘਰ ਦੇ ਸਾਹਮਣੇ ਦੋ ਕਾਰਾਂ ਦੀ ਆਪਸ ਵਿੱਚ ਟੱਕਰ ਹੋ ਜਾਣ ਦਾ ਸਮਾਚਾਰ ਸਾਹਮਣੇ ਆਇਆ ਹੈ, ਜਿਸ ਵਿੱਚ ਡੀਸੀ ਦਫ਼ਤਰ ਦੇ ਇੱਕ ਕਰਮਚਾਰੀ ਦੀ ਮੌਤ ਹੋ ਗਈ ਹੈ, ਜਦਕਿ ਚਾਰ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ। ਫਾਜ਼ਿਲਕਾ ਦੇ ਐਸਐਸਪੀ ਅਤੇ ਡੀਸੀ ਵੀ ਮੌਕੇ ਤੇ ਸਿਵਲ ਹਸਪਤਾਲ ਪਹੁੰਚੇ। ਉਹਨਾਂ ਵੱਲੋਂ ਜ਼ਖਮੀਆਂ ਦਾ ਹਾਲ ਜਾਣਿਆ ਗਿਆ।
ਬੜੀ ਅਨਫੋਰਚੂਨੇਟ ਇੰਸੀਡੈਂਟ ਹੋਇਆ। ਡੀਸੀ ਆਫਿਸ ਦੇ ਤਿੰਨ ਮੁਲਾਜ਼ਮ ਸੀ ਜਿਹੜੇ ਕਾਰ ਤੇ ਜਾ ਰਹੇ ਸੀ। ਉਧਰੋਂ ਦੂਜੇ ਪਾਸਿਓਂ ਵੀ ਕਾਰ ਆ ਰਹੀ ਸੀ, ਉਹਦੇ ਵਿੱਚ ਇੱਕ ਆਦਮੀ ਸੀ, ਇੱਕ ਉਹਦਾ ਵਾਈਫ ਸੀ, ਨਾਲ ਬੇਟਾ ਸੀਗਾ ਛੋਟਾ ਬਲਵੀਰ। ਉਹਨਾਂ ਦਾ ਐਕਸੀਡੈਂਟ ਹੋ ਗਿਆ। ਇੱਕ ਦੀ ਫਿਰ ਡੈਥ ਹੋ ਗਈ ਹੈ, ਬਾਕੀ ਸਾਰੇ ਇੰਜਰਡ ਆ। ਉਹਨਾਂ ਨੂੰ ਸਿਵਲ ਹਸਪੀਟਲ ਵਿੱਚ ਜਿਹੜਾ ਟ੍ਰੀਟਮੈਂਟ ਕੀਤਾ ਜਾ ਰਿਹਾ। ਇਹਦੇ ਲਈ ਮੈਂ ਆਈਓ ਨੂੰ ਉੱਥੋਂ ਹਦਾਇਤ ਕੀਤੀ, ਆਈਓ ਆ ਰਿਹਾ, ਆ ਕੇ ਸਾਰੀ ਕਾਰਵਾਈ ਕਰਦਾ।
ਹਾਦਸੇ ਦਾ ਪਤਾ ਲੱਗਿਆ ਕਿਸ ਤਰ੍ਹਾਂ ਹੋਇਆ?
ਦੇਖੋ, ਅਜੇ ਤੱਕ ਨਹੀਂ ਪਤਾ ਲੱਗਾ। ਅਜੇ ਤੱਕ ਤਾਂ ਅਸੀਂ ਜਿੱਦਾਂ ਪਤਾ ਲੱਗਾ, ਅਸੀਂ ਇੱਥੇ ਲਾਗੇ ਸੀਗੇ, ਅਸੀਂ ਆ ਗਏ ਸੀ ਜਦੋਂ ਮੈਂ ਪਤਾ ਲੈ ਲਾ ਨਹੀਂ।
ਕਿਸ ਜਗ੍ਹਾ ਤੇ ਜਿਹੜਾ ਹੈ ਹਾਦਸਾ?
ਇਹ ਲੱਦ- ਲਾਧੂਕੇ ਏਰੀਏ ਦੇ ਵਿੱਚ ਹੈ, ਲਾਧੂਕੇ ਲਾਗੇ।
ਠੀਕ ਹੈ। ਤੇ ਹੁਣ ਕਿੰਨੇ ਬੰਦੇ ਜੇਰੇ ਇਲਾਜ ਨੇ ਜੀ ਹਸਪਤਾਲ ਦੇ ਅੰਦਰ, ਕੋਈ ਇਸ ਤਰ੍ਹਾਂ ਦਾ ਹੈ?
ਇੱਕ ਤੇ ਸਾਡੇ ਮੁਲਾਜ਼ਮ ਜਿਹੜੇ ਉੱਤੇ ਟੋਟਲ ਤਿੰਨ ਸੀਗੇ, ਇੱਕ ਦੀ ਡੈਥ ਹੋ ਗਈ, ਦੋ ਅੰਡਰ ਟ੍ਰੀਟਮੈਂਟ ਨੇ। ਦੂਜੀ ਸਾਈਡ ਤੋਂ ਵੀ ਉਹ ਜਿਹੜੇ ਤਿੰਨਾਂ ਦੀ ਹੀ ਜਿਹੜੀ ਟ੍ਰੀਟਮੈਂਟ ਚੱਲਦੀ ਹੈ।
ਠੀਕ ਸਭ ਵਾਪਰ ਗਿਆ ਜੀ ਇਹ।
ਹਾਂਜੀ, ਬੜਾ ਅਨਫੋਰਚੂਨੇਟ ਇਨਸੀਡੈਂਟ ਹੈਗਾ ਜੀ, ਬੜਾ ਦੁੱਖ ਹੋ ਰਿਹਾ ਹੈਗਾ।
ਆ ਕੌਣ ਕੌਣ ਸੀਗੇ ਜੀ, ਪਤਾ ਲੱਗਿਆ ਜੀ?
ਸਾਡੇ ਅ, ਚਾਰ ਤਾਂ ਸਾਡੇ ਮੁਲਾਜ਼ਮ ਹੀ ਸੀਗੇ ਜੀ, ਜਿਹੜੇ ਡੀਸੀ ਦਫ਼ਤਰ ਦੇ ਮੁਲਾਜ਼ਮ ਸੀਗੇ, ਐਂਡ ਬਾਕੀ ਜਿ- ਜਿਨ੍ਹਾਂ ਦੇ ਵਿੱਚ ਗੱਡੀ ਟਕਰਾਈ ਹੈ, ਉਹ ਕਾਰ ਦੇ ਵਿੱਚ ਜੋ ਸਵਾ- ਸਵਾਰੀ ਸੀਗੀ, ਉਹਨਾਂ ਉਹ ਵੀ ਇੱਥੇ ਇਲਾਜ ਚੱਲ ਰਿਹਾ ਜੀ।
ਹੂੰ ਹੂੰ। ਇਹ ਘਰ ਜਾ ਰਹੇ ਸੀਗੇ ਜੀ ਜਿਹੜੇ ਮੁਲਾਜ਼ਮ ਸੀ?
ਹਾਂਜੀ, ਛੁੱਟੀ ਤੋਂ ਬਾਅਦ ਘਰ ਜਾ ਰਹੇ ਸੀ।
ਠੀਕ ਹੈ। ਇਹ ਕੌਣ ਸੀਗਾ ਲੜਕਾ ਜਿਹਦੀ ਡੈਥ ਹੋਈ ਹੈ ਜੀ?
ਇਹ ਸਾਡੇ ਅ, ਨਾਜ਼ਰ ਬ੍ਰਾਂਚ ਸੀਗਾ ਜੀ, ਸੁਰਿੰਦਰ ਲੜਕਾ ਹੈ ਜਲਾਲਾਬਾਦ।
ਠੀਕ। ਤੇ ਹੋਰ ਦੋ ਮੁਲਾਜ਼ਮ ਨੇ ਜਿਹੜੇ ਫੱਟੜ ਨੇ?
ਹਾਂਜੀ, ਤਿੰਨ ਹੋਰ ਹੈਗੇ।
ਤਿੰਨ। ਹਾਦਸਾ ਵਾਪਰਿਆ, ਕਿੰਨੇ ਪੇਸ਼ੈਂਟ ਆਪਣੇ ਕੋਲ ਪਹੁੰਚੇ ਸੀਗੇ ਜੀ?
ਸਰ, ਬਾਈ ਚਾਂਸ ਸਾਨੂੰ ਐਕਸੀਡੈਂਟ ਸਪੋਟ ਤੋਂ ਹੀ ਕਾਲ ਆ ਗਿਆ ਸੀ ਕਿ ਕੋਈ ਕੈਜੁਅਲਟੀਜ਼ ਹੋਈਆਂ ਹੈਗੀਆਂ, ਕੋਈ ਐਕਸੀਡੈਂਟ ਹੋਇਆ, ਤੇ ਪੇਸ਼ੈਂਟਸ ਦੇ ਆਉਣ ਦੌਰਾਨ ਹੀ ਸਾਡੀ ਜਿਹੜੀ ਮੈਡੀਕਲ ਟੀਮ ਹੈ ਪੂਰੀ, ਸਾਡੇ ਡਾਕਟਰ ਸਾਹਿਬਾਨ, ਡਾਕਟਰ ਅਰਪਿਤ ਗੁਪਤਾ ਸਰਜਨ ਹੈਗੇ ਨੇ, ਡਾਕਟਰ ਇਸ਼ਾਰਤ ਆਰਥੋਪੈਡਿਕ ਸਰਜਨ ਹੈ, doctor Abhinav medicine specialist, doctor Bhupen anaesthetist, ਹੋਰ ਵੀ ਸਾਡੇ ਡਾਕਟਰ ਸਾਹਿਬਾਨ ਅਸੀਂ ਮੌਕੇ ਤੇ ਸਾਰੇ ਬੁਲਾ ਲਏ ਸੀ। ਪੂਰੀ ਟੀਮ ਸਾਡੀ ਹਾਜ਼ਰ ਸੀ ਜਦੋਂ ਪੇਸ਼ੈਂਟ ਸਾਡੇ ਕੋਲ ਆਏ ਨੇ। ਦੋ ਕਾਰਸ ਦਾ ਸੁਣਿਆ ਆਪਸ 'ਚ ਕੋਈ ਕੋਈ ਕੋਲੀਜਨ ਹੋਇਆ। ਇੱਕ ਸਾਡੇ ਕੋਲ ਬਰੋਡ ਡੈਡ ਹੈਗੇ ਨੇ, ਬਾਕੀ ਕੁਝ ਕ੍ਰਿਟੀਕਲ ਵੀ ਹੈਗੇ ਨੇ ਜਿਨ੍ਹਾਂ ਦੇ ਅਸੀਂ ਆਲਰੇਡੀ ਜੇ ਸੀਟੀ ਵਗੈਰਾ ਕਰ ਰਹੇ ਹਾਂ। ਆਫਟਰ ਰਿਪੋਰਟਿੰਗ ਅਸੀਂ ਫਾਈਨਲ ਡਿਸੀਜਨ ਦੇ ਪਾਵਾਂਗੇ। ਕੁਝ ਸਟੇਬਲ ਫ੍ਰੈਕਚਰ ਕੇਸਿਸ ਹੈਗੇ, ਅਸੀਂ ਇੱਥੇ ਡੀਲ ਕਰ ਰਹੇ ਹਾਂ।
ਆ ਕਿੰਨੇ ਕੁ ਪੇਸ਼ੈਂਟ ਨੇ ਜਿਹੜੇ ਪਹੁੰਚੇ ਨੇ ਹਸਪਤਾਲ?
ਲਗਭਗ ਸਾਡੇ ਕੋਲ ਪੰਜ ਤੋਂ ਛੇ ਜਣੇ ਆਏ ਨੇ।
ਅੱਛਾ, ਦੋ ਦੋਨੋਂ ਪਾਰਟੀਆਂ ਦੇ?
ਜਿੰਨੇ ਕੁ ਮੈਂ ਆਬਜ਼ਰਵ ਕੀਤੇ ਸਰ ਇੰਨੇ ਆ, ਜੇ ਉਹਦੇ ਬਾਅਦ ਵੀ ਐਡ ਹੋਏ ਹੋਣ ਤਾਂ ਮੈਂ ਸੀਟੀ ਕਰਵਾ ਰਿਹਾ ਸੀ, ਮੈਨੂੰ ਨੌਲੇਜ।
ਜਿਹਦੀ ਡੈਥ ਹੋਈ ਉਹ ਕੌਣ ਸੀਗਾ, ਕਿੱਥੋਂ ਦਾ ਮੁਲਾਜ਼ਮ?
ਡੀਸੀ ਆਫਿਸ ਦੇ ਮੁਲਾਜ਼ਮ ਹੈ ਸਰ, ਬਾਈ ਨੇਮ ਮੈਨੂੰ ਅਜੇ ਨਹੀਂ ਪਤਾ।
ਠੀਕ ਹੈ। ਤੇ ਹੁਣ ਅ, ਜੇ ਬਾਕੀ ਪੇਸ਼ੈਂਟ ਦੀ ਗੱਲ ਕਰ ਲਈਏ, ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਜੀ ਬਾਕੀ?
ਸਰ, ਦੋ ਪੇਸ਼ੈਂਟ ਥੋੜੇ ਕ੍ਰਿਟੀਕਲ ਸਿਚੁਏਸ਼ਨ 'ਚ ਹੈ, ਅਸੀਂ ਸੀਟੀ ਉਹਨਾਂ ਦੇ ਕਰ ਰਹੇ ਹਾਂ, ਇੱਕ ਵਾਰੀ ਸਟੇਬਲ ਕੀਤਾ। ਸੀਟੀ ਦੀ ਰਿਪੋਰਟ ਦੇ ਬਾਅਦ ਅਸੀਂ ਫਾਈਨਲ ਕਮੈਂਟ ਕਰ ਸਕਦੇ ਹਾਂ, ਬਾਕੀ ਜਣੇ ਸਟੇਬਲ।
ਗਿਆ ਸਾਨੂੰ ਤਾਂ ਜੀ।
ਤੁਸੀਂ ਕਿੱਥੋਂ ਆ ਰਹੇ ਸੀਗੇ ਜੀ?
ਅਸੀਂ ਜਲਾਲਾਬਾਦ ਤੋਂ ਆ ਰਹੇ ਸੀ, ਪਿੰਡ ਆਲਮਕੇ ਤੋਂ। ਸਾਡੇ ਡੈਥ ਹੋ ਗਈ ਸੀ ਮਾਊਆਂ ਨੇ, ਇੱਥੇ ਪੋਸਟਮਾਰਟਮ ਸੀ ਜੀ।
ਅੱਛਾ, ਕਿੰਨੇ ਜਣੇ ਸੀਗੇ ਤੁਸੀਂ ਗੱਡੀ ਵਿੱਚ ਜੀ?
ਹਾਂਜੀ। ਅਸੀਂ ਚਾਰ ਜਣੇ ਸੀ, ਪੰਜਵਾਂ ਬੱਚਾ ਸੀ ਜੀ।
ਅੱਛਾ, ਤੇ ਸੱਟਾਂ ਕਿੰਨਿਆਂ ਦੇ ਨੇ?
ਸਾਡੇ ਦੋ ਜਣਿਆਂ ਨੂੰ ਜ਼ਿਆਦਾ ਸੱਟਾਂ ਨੇ, ਮੇਰੀ ਸਾਈਡ 'ਤੇ ਸੱਟ ਹੈ, ਗੁੱਝੀ ਸੱਟ ਹੈ, ਬਾਂਹ 'ਤੇ ਵੀ ਸੱਟ ਹੈ, ਦਰਦ ਪੇਨ ਹੋ ਰਹੀ ਹੈ।
ਕਿਹਦੇ ਕੌਣ ਲੱਗਦੇ ਨੇ ਤੁਹਾਡੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਜ਼ਿਆਦਾ?
ਸਾਡੇ ਇੱਕ ਮਾਮਾ ਜੀ ਨੇ, ਇੱਕ ਸਾਡੇ ਬ੍ਰਦਰ ਨੇ, ਫੌਜੀ ਮਾਸੀ ਦਾ ਲੜਕਾ ਜੀ।
ਕੀ ਨਾਂ ਨੇ ਉਹਨਾਂ ਦੇ?
ਗੁਰਚਰਨ ਸਿੰਘ।
ਦੂਜੇ ਅ, ਘਰ ਵਾਲੀ ਦਾ ਕੀ ਨਾਂ ਜੀ ਤੁਹਾਡੇ?
ਅਨੀਤਾ ਰਾਣੀ ਸਰ।
ਬੱਚਾ ਵੀ ਸੀਗਾ ਤੁਹਾਡੇ ਨਾਲ ਕੋਈ?
ਹਾਂਜੀ।
ਉਹਦੇ ਵੀ ਸੱਟਾਂ ਨੇ?
ਨਹੀਂ, ਬੱਚੇ ਦੇ ਦੇਖਣਾ ਅਜੇ, ਗੁੱਝੀ ਸੱਟ ਤਾਂ ਹੋ ਸਕਦੀ ਹੈ ਅੰਦਰ, ਉਹਦੇ ਬਾਹਰ ਨਹੀਂ ਸੱਟ ਕੋਈ।
ਠੀਕ। ਤੇ ਵੱਜੇ ਕਾਹਦੇ ਵਿੱਚ, ਕਿਹਦੇ ਨਾਲ ਹੋਈ ਹੈ?
ਕਾਰ 'ਚ ਕਾਰ ਵੱਜੀ ਹੈ ਜੀ।
ਅੱਛਾ, ਕਿੰਨੇ ਕੁ ਵਜੇ ਦਾ ਇਹ ਹਾਦਸਾ ਸੀਗਾ ਕੋਈ?
ਸਰ, ਟਾਈਮ ਦਾ ਨਹੀਂ ਪਤਾ ਜੀ।